ਤੇ ਚਲੋ ਭਾਈ ਪੜੋ ਪਹਿਲੀ ਪੌੜੀ।
ਇੱਕ ਓੰਕਾਰ ਇੱਕ ਓੰਕਾਰ ਸਤਨਾਮ ਸਤਨਾਮ ਕਰਤਾ ਪੁਰਖ ਕਰਤਾ ਪੁਰਖ ਨਿਰਭਉ ਨਿਰਭਉ ਨਿਰਵੈਰ ਨਿਰਵੈਰ ਅਕਾਲ ਮੂਰਤ ਅਕਾਲ ਮੂਰਤ ਅਜੂਨੀ ਸੈਭੰ ਅਜੂਨੀ ਸੈਭੰ ਗੁਰ ਪ੍ਰਸਾਦ ਗੁਰ ਪ੍ਰਸਾਦ ਜਪ ਜਪ ਆਦਿ ਸੱਚ ਆਦਿ ਸੱਚ ਜੁਗਾਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਨਾਨਕ ਹੋਸੀ ਭੀ ਸੱਚ।
ਹੋਰ ਇੱਕ ਵਾਰੀ ਫੇਰ ਪੜ੍ਹ ਲਓ ਕੌਣ ਪੜ੍ਹੇਗਾ? ਹਾਂ ਚੱਲ ਤੂੰ ਪੜ੍ਹ ਪੁੱਤ।
ਉਹ ਆਹ ਕੁੜੀ ਪੜੇਗੀ ਹੁਣ ਮੁੰਡੇ ਨੇ ਪੜਤਾ ਨਾ ਤੂੰ ਵਾਈਟ ਸ਼ਰਟ ਵਾਲੀ ਚੱਲ।
ਚੱਲ ਪੜ੍ਹੋ।
ਏਕ ਓੰਕਾਰ ਏਕ ਓੰਕਾਰ ਸਤਨਾਮ ਸਤਨਾਮ ਕਰਤਾ ਪੁਰਖ ਕਰਤਾ ਪੁਰਖ ਨਿਰਭਉ ਨਿਰਭਉ ਨਿਰਵੈਰ ਨਿਰਵੈਰ ਅਕਾਲ ਮੂਰਤ ਅਕਾਲ ਮੂਰਤ ਅਜੂਨੀ ਸੈਭੰ ਅਜੂਨੀ ਸੈਭੰ ਗੁਰ ਪ੍ਰਸਾਦ ਗੁਰ ਪ੍ਰਸਾਦ ਜਪ ਜਪ ਆਦਿ ਸੱਚ ਆਦਿ ਸੱਚ ਜੁਗਾਦ ਸੱਚ
ਇਹਨੂੰ ਇਹਨੂੰ ਬੋਲਿਆ ਇੱਕ ਮਿੰਟ ਇਹਨੂੰ ਬੋਲਿਆ ਨਹੀਂ ਜਾਂਦਾ। ਜਪ ਜਪ ਹੈ ਨਹੀਂ ਜਪ।
ਜਪ
ਹਾਂ।
ਆਦਿ ਸੱਚ ਆਦਿ ਸੱਚ ਜੁਗਾਦ ਸੱਚ ਜੁਗਾਦ ਸੱਚ ਹੈ ਭੀ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਅੱਧੇ ਕੁ ਨਾਲ ਜੱਪ
ਨਾਨਕ ਹੋਸੀ ਭੀ ਸੱਚ।
ਚਲੋ ਅੱਗੇ ਕਿਹੜਾ ਪੜ੍ਹਾਏਗਾ? ਚੱਲ ਤੂੰ ਪੜ੍ਹਾ।
ਸੋਚੈ ਸੋਚ ਨ ਹੋਵਈ। ਸੋਚੈ ਸੋਚ ਨ ਹੋਵਈ। ਜੇ ਸੋਚੀ ਲਖਵਾਰ। ਜੇ ਸੋਚੀ ਲਖ ਵਾਰ। ਚੁੱਪੈ ਚੁੱਪ ਨ ਹੋ
ਹਾਂ ਬਾਈ ਇੱਕ ਮਿੰਟ।
ਇੱਕ ਮਿੰਟ
ਚੁੱਪੈ ਚੁੱਪ ਨਾ
ਜੇ ਸੋਚੀ ਲੱਖ ਵਾਰ।
ਅੱਧੇ ਕੁ ਲਾ ਕੇ ਲੱਖ
ਨਾ ਤੈਂ ਲਿਖ ਕਹਿ ਤੂੰ ਚੱਲ।
ਜੇ ਸੋਚੀ ਲੱਖ ਵਾਰ। ਜੇ ਸੋਚੀ ਲੱਖ ਵਾਰ।
ਲੱਖ ਨਹੀਂ ਬੋਲਣਾ ਲੱਖ ਨਹੀਂ ਬੋਲਣਾ ਲੱਲਾ ਮੁੱਤਾ ਹੋ ਗਿਆ ਲੱਖ ਲੱਖ ਵਾਰ
ਲੱਖ ਵਾਰ।
ਅੱਗੇ।
ਚੁੱਪੈ ਚੁੱਪ ਨਾ ਹੋਵਈ।
ਜੇ ਲਾਏ ਜੇ ਲਾਏ ਰਹਾ ਲਿਵ ਤਾਰ।
ਜੇ ਲਾਇ ਰਹਾ ਨਿਤਾਨ
ਭੁਖਿਆ ਭੁਖ ਨ ਉਤਰੀ।
ਕੋਈ ਨਾ
ਭੁਖਿਆ ਭੁਖ ਨਾ ਉਤਰੀ।
ਜੇ ਬੰਨਾ ਪੂਰੀ ਅਪਾਰ।
ਜੇ ਬਨਾ ਪੂਰੀਆ ਭਾਰ।
ਸਹਸ ਸਿਆਣਪ ਲੱਖ ਹੋਏ।
ਸਹਸ ਸਿਆਣਪਾ ਲੱਖ ਹੋਏ।
ਸਹਿਸ ਸਿਆਣਪ ਨਹੀਂ ਸਹਿਸ ਸਿਆਣਪਾਂ।
ਲੱਖ ਹੋਏ।
ਲੱਖ ਹਾਏ ਨੂੰ ਹੋਣਾ ਹੋ ਹਾਏ ਨੂੰ ਸਿਆਰੀ ਹੇ
ਤਾਂ ਨਾ ਚੱਲੇ
ਚਲੋ।
ਕਿਵ ਸਚਿਆਰਾ ਹੋਈਐ।
ਕਿਵ ਸਚਿਆਰਾ ਹੋਈਐ।
ਕਿਵ ਕੂੜੈ ਟੁੱਟੇ ਭਾਰ।
ਕਿਵ ਕੂੜੇ ਟੁੱਟੇ ਭਾਰ।
ਇੱਕ ਮਿੰਟ।
ਉਹ ਕਲੀਅਰ ਕਰ ਲਓ ਕਿਵ ਕੂੜੈ ਇਹਨੂੰ ਕਹਿਣਾ ਟੁੱਟੈ।
ਟੁੱਟੇ ਭਾਰ।
ਟੁੱਟਾ ਹੈ ਦਲਾਵਾ ਇਹਨਾਂ ਟੈਂਕ ਨੇ ਦਲਾਵਾ ਤੈ।
ਪਹਿਲਾਂ ਤੱਤੇ ਨੂੰ ਔਂਕੜ ਤੋਂ ਤੈਂ ਦਲਾਵਾਂ ਤੈ ਟੁੱਟੈ। ਕਿਵ ਕੂੜੈ ਕੂੜੇ ਟੁੱਟੈ।
ਪਾਰ।
ਚਲੋ ਪੜੋ।
ਹੁਕਮ ਰਜਾਈ ਚੱਲਣਾ।
ਹੁਕਮ ਰਜਾਈ ਚੱਲਣਾ।
ਇਹ ਵੀ ਗਲਤ ਹੈ ਇੱਕ ਮਿੰਟ।
ਨਾਨਕ ਲਿਖਿਆ ਨਾ।
ਸਾਰੇ ਨਾ ਇਹ ਪਾਠੀ ਵੀ ਬਹੁਤ ਹੈ ਗਲਤ ਕਰਦੇ ਜਵਾਕ। ਇਹ ਕੀ ਕਰ?
ਹੁਕਮ ਲਹਿਦਾ ਤੇ ਰਜ਼ਾਈ ਲਹਿਦਾ। ਹੁਕਮ ਰਜ਼ਾਈ ਚੱਲਣਾ, ਕੀ ਕਹਿਣਾ ਹੈ?
ਹੁਕਮ ਰਜ਼ਾਈ ਚੱਲਣਾ।
ਇਹ ਹੈ ਬਾਲਕ ਤੇਰੀ ਹੁਕਮ ਦੀ ਰਜ਼ਾ ਦੇ ਵਿੱਚ, ਠੀਕ ਹੈ? ਹੁਕਮ ਰਜ਼ਾਈ ਚੱਲਣਾ। ਚਲੋ ਪੜੋ।
ਨਾਨਕ ਲਿਖਿਆ ਨਾਲ।
ਚੁੱਪ ਜਾ ਕੇ ਹੌਲੀ।
ਫੇਰ ਪੜ ਇੱਕ ਮਿੰਟ, ਆ ਪੰਕਤੀ ਪੜ੍ਹ ਲਓ, ਹੁਕਮ ਪਹਿਲਾਂ ਪੜ੍ਹ।
ਹੁਕਮ ਰਜਾਈ ਚੱਲਣਾ।
ਹੁਕਮ ਰਜ਼ਾਈ ਚੱਲਣਾ।
ਨਾਨਕ ਲਿਖਿਆ ਨਾਲ।
ਨਾਨਕ ਲਿਖਿਆ
ਹਾਂ, ਫੇਰ ਪੜ੍ਹ ਲਓ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ। ਇੱਕ ਅਰ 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 ਆਓ ਵੀ ਨਹੀਂ ਲਾਣਾ ਮੁੜੇ ਰ। ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ। ਹਾਂ, ਚੱਲ ਵੀ ਤੂੰ ਪੜ੍ਹ।
ਹੁਕਮੀ ਹੋਵਨ ਆਕਾਰ। ਹੁਕਮੀ ਹੋਵਨ ਆਕਾਰ।
ਇੱਕ ਮਿੰਟ ਪੁੱਤ, ਮੈਂ ਤੁਹਾਨੂੰ ਨਾ ਉਦੋਂ ਸਮਝਾਇਆ ਤਾਂ ਆਪਾਂ ਨੇ ਦੂਜੀ ਮਾਤਰਾ ਦੇਖੋ ਉਹਨਾਂ ਦੇ ਨਾਲ ਹੁਣ ਵੀ ਦਿਮਾਗ ਦੇ ਵਿੱਚ ਬੈਠਿਆ ਹੋਇਆ।
ਐੜੇ ਨੂੰ
ਐੜੇ ਨੂੰ ਕੰਨਾ ਲੱਗਿਆ ਹੋਇਆ ਇੱਥੇ ਨਾ ਸਾਰੇ ਹੀ ਤੁਸੀਂ ਨਹੀਂ, ਕਈ ਗ੍ਰੰਥੀ ਸਿੰਘ ਵੀ ਨਾ ਜਿਹੜਾ ਪਹਿਲੇ ਅੱਖਰ ਨੂੰ ਕੰਨਾ ਲੱਗਿਆ ਹੁੰਦਾ ਉਹ ਨਹੀਂ ਬੋਲਦੇ, ਆਕਾਰ ਹੀ ਬੋਲ ਦਿੰਦੇ। ਆਪਾਂ ਨੇ ਪੂਰਾ ਬੋਲ ਆਕਾਰ, ਠੀਕ ਆ? ਧਿਆਨ 'ਚ ਰੱਖਣੀ ਇਹ ਗੱਲ।
ਜਿਹੜਾ ਲਗਾ ਮਾਤਰਾ ਤੁਹਾਨੂੰ ਕਰਾਈਆਂ ਵਨ ਬਾਈ ਵਨ, ਉਹਦਾ ਬਹੁਤ ਧਿਆਨ ਰੱਖਣਾ ਤੁਸੀਂ। ਚਲੋ
ਚਲ
ਹੁਕਮ ਨਾ ਕਹਿਆ ਜਾਈ।
ਫੇਰ ਦੁਬਾਰੇ ਉਹਨੂੰ ਪੰਕਤੀ ਇੱਕ ਮਿੰਟ ਸ਼ੁਰੂ ਤੇ ਪੜੋ ਪੰਕਤੀ।
ਹੁਕਮ ਨ ਕਹਿਆ ਜਾਏ।
ਫੇਰ ਜਿਹੜੀ ਪੰਕਤੀ ਦੱਸਦੇ ਆ ਉਹਨੂੰ ਦੁਬਾਰਾ ਰਿਪੀਟ ਕਰਨਾ। ਚਲੋ।
ਹੁਕਮੀ ਹੋਵਨ ਆਕਾਰ। ਹੁਕਮੀ ਹੋਵਨ ਆਕਾਰ। ਹੁਕਮ ਨਾ ਕਹਿਆ ਜਾਈ। ਹੁਕਮ ਨ ਕਹਿਆ ਜਾਈ।
ਹਾਂ, ਉਹ ਜਿਹੜੀ ਕੁੜੀ ਬੈਠੀ ਤੇਰੇ ਪਿੱਛੇ ਉਹ ਸਹੀ ਬੋਲ ਰਹੀ ਹੈ, ਇਹਨੂੰ ਕਹਿਣਾ ਕਹਿਆ। ਕੱਕਾ ਮੁਕਤਾ ਕ ਹਾਹੇ ਨੂੰ ਸਿਹਾਰੀ ਹੇ ਐੜੇ ਨੂੰ ਕਰਨਾ ਆ, ਕਹਿਆ।
ਲਿਆ।
ਕਿਹਾ ਕਿਹਾ ਉਹ ਮਾਤਰਾ ਹੋਰ ਹੋ ਜਾਏਗੀ। ਹਾਂ, ਚੱਲ ਬਈ।
ਹੁਕਮ ਨਾ ਕੇ ਕਹਿਆ ਜਾਈ। ਹੁਕਮ ਨ ਕਹਿਆ ਜਾਈ। ਹੁਕਮੀ ਹੋਵਨ ਜੀਅ। ਹੁਕਮੀ ਹੋਵਨ ਜੀਅ। ਹੁਕਮੇ ਮਿਲੇ ਵਡਿਆਈ। ਹੁਕਮੇ ਮਿਲੇ ਵਡਿਆਈ।
ਹੁਕਮ, ਹੁਕਮ ਮਿਲੈ ਵਡਿਆਈ।
ਹੁਕਮ ਮਿਲੇ ਵਡਿਆਈ। ਹੁਕਮੀ ਉਤਮ ਨੀਚ। ਹੁਕਮੀ ਉਤਮ ਨੀਚ। ਹੁਕਮ ਲਿਖ ਦੁਖ ਸੁਖ ਪਾਈਐ। ਹੁਕਮ ਲਿਖ ਦੁਖ ਸੁਖ ਪਾਈਐ।
ਇੱਕ ਨਾ ਜਿਹੜਾ ਲਿਖ ਦੁੱਖ ਆ ਵੀ ਗਲਤ ਹੈ, ਇਹਨੂੰ ਕਹਿਣਾ ਲਿਖ।
ਪਾਈ ਹੈ
ਲਿਖ
ਹਾਂ, ਲਿਖ ਕਹਿਣਾ। ਚਲੋ, ਹੁਕਮੀ ਲਿਖ
ਹੁਕਮੀ ਲਿਖ ਦੁਖ ਸੁਖ ਪਾਈਐ।
ਦੁੱਖ ਪਾਈਐ, ਪਾਈਐ,
ਪਾਈਐ।
ਭਾਈ ਦੇਖੋ ਇਹਨੂੰ ਦੋ ਵਾਰ ਵੰਡ ਲਓ ਜੇ ਨਹੀਂ ਪਸੰਦ ਲੱਗਦੇ। ਪੱਤੇ ਨੂੰ ਕੰਨਾ ਪਾ, ਈੜੀ ਨੂੰ ਬਿਹਾਰੀ ਈ, ਪਾਈ, ਐੜਾ ਮੁਕਤਾ ਅ, ਹਾਹੇ ਨੂੰ ਸਿਹਾਰੀ ਹੇ ਅਹੇ, ਪਾਈ ਹੈ।
ਪਾਈਐ।
ਪਾਈਐ।
ਫੇਰ ਇਹਨੂੰ ਸਾਰੀ ਪੰਕਤੀ ਨੂੰ ਪੜ੍ਹ ਲਓ ਦੁਬਾਰਾ।
ਹੁਕਮ ਲਿਖੈ ਦੁਖ ਸੁਖ ਪਾਈਐ।
ਹੈ ਕੀ?
ਹੁਕਮ ਲਿਖੈ ਦੁਖ ਸੁਖ ਪਾਈਐ।
ਹੁਕਮੀ ਲੋ, ਫੇਰ ਪੜ੍ਹ ਇਹਨੂੰ ਦੁਬਾਰਾ।
ਪਾਈਐ। ਹੁਕਮੈ ਲਿਖ ਦੁਖ
ਓਏ ਹੁਕਮੈ ਨਹੀਂ ਹੈਗਾ, ਹੁਕਮ।
ਹੁਕਮ ਹੁਕਮ ਹੈ।
ਹਾਂ।
ਹੁਕਮੀ ਹੋਵਨ ਆਕਾਰ। ਹੁਕਮੀ ਹੋਵਨ ਆਕਾਰ। ਹੁਕਮ ਨ ਕਹਿਆ ਜਾਈ। ਹੁਕਮ ਨ ਕਹਿਆ ਜਾਈ। ਹੁਕਮੀ ਹੋਵਨ ਜੀ। ਹੁਕਮੀ ਹੋਵਨ ਜੀ। ਹੁਕਮ ਮਿਲੈ ਵਡਿਆਈ। ਹੁਕਮ ਮਿਲੈ ਵਡਿਆਈ। ਹੁਕਮੀ ਹੁਕਮੀ ਉਤਮ ਨੀਚ। ਹੁਕਮੀ ਉਤਮ ਨੀਚ। ਹੁਕਮੈ ਲਿਖੈ ਦੁਖ ਸੁਖ ਪਾਈ।
ਹੁਕਮ ਪੁੱਤ ਹੁਕਮ।
ਹੁਕਮ ਲਿਖੈ ਸੁਖ ਪਾਈਐ।
ਓਏ ਲਿਖ ਕਹਿਣਾ ਪੁੱਤ ਲਿਖ ਦੁੱਖ ਸੁੱਖ ਪਾਈਐ। ਚੱਲ ਫਿਰ ਪੜ੍ਹ ਇਹਨੂੰ।
ਹੁਕਮ ਲਿਖ ਦੁਖ ਸੁਖ ਪਾਈਐ। ਹੁਕਮ ਲਿਖ ਦੁਖ ਸੁਖ ਪਾਈਐ।
ਇੱਕ ਮਿੰਟ ਮੇਰੇ ਪਿੱਛੇ ਪੜ੍ਹੋ ਕਿਆ ਹੈ ਹੁਕਮ?
ਹੁਕਮ ਲਿਖ ਦੁਖ
ਹੁਕਮ ਲਿਖ ਦੁੱਖ ਸੁੱਖ ਪਾਈਐ।
ਹੁਕਮ ਲਿਖ ਦੁਖ ਸੁਖ ਪਾਈਐ।
ਹਾਂ ਐ ਬੋਲਣਾ। ਫਿਰ ਬੋਲੋ ਹੁਕਮ ਲਿਖ ਦੁੱਖ ਸੁੱਖ ਪਾਈਐ।
ਹੁਕਮ ਲਿਖ ਦੁਖ ਸੁਖ ਪਾਈਐ।
ਹਾਂ ਅੱਗੇ ਬੋਲੋ।
ਇਕਨਾ ਹੁਕਮੀ ਬਖਸ਼ੀਸ। ਇਕਨਾ ਹੁਕਮੀ ਬਖਸ਼ੀਸ। ਏਕੇ ਹੁਕਮੀ ਸਦਾ।
ਓਏ ਇਹ ਨਹੀਂ ਯਾਰ ਕਿਆ ਕਰਨਾ। ਇੱਕ
ਸਦਾ।
ਇੱਕ ਕਹਿਣਾ ਇਹਨੂੰ।
ਇੱਕ ਹੁਕਮੀ ਸਦਾ ਭਵਾਈਐ। ਇੱਕ ਹੁਕਮੀ ਸਦਾ ਭਵਾਈਐ।
ਭਵਾਈ ਭੱਬਾ ਬੋਲੋ ਭਵਾਈ ਹੈ। ਹੂੰ।
ਹੁਕਮੈ ਅੰਦਰ ਸਭ ਕੋ। ਹੁਕਮੈ ਅੰਦਰ ਸਭ ਕੋ। ਬਾਹਰ ਹੁਕਮ ਨ ਕੋਏ। ਬਾਹਰ ਹੁਕਮ ਨ ਕੋਏ। ਨਾਨਕ ਹੁਕਮੈ ਜੇ ਬੁਝੈ। ਨਾਨਕ ਹੁਕਮੈ ਜੇ ਬੁਝੈ। ਤਾਂ ਹਉਮੈ ਕਹੇ ਨ ਕੋਏ। ਤਾਂ ਹਉਮੈ ਕਹੈ ਨ ਕੋਏ।
ਅੱਗੇ ਕਿਹੜਾ ਪੜ੍ਹਾਊਗਾ?
ਇਹਨੂੰ ਚੱਲਣ ਦੇ ਆਪ ਪੜਾਊਗਾ ਚੱਲ ਬੱਚੇ।
ਚੱਲ ਕੋਈ ਨੀ ਪੜ੍ਹਾ ਪੁੱਤ।
ਗਾਵੇ ਕੋ ਤਾਣ।
ਗਾਵੇ ਕੋ ਤਾਣ।
ਇੱਕ ਮਿੰਟ। ਤਾਨ ਉਹਦੇ ਨੰਨਾ ਹੈ
ਨਾਣਾ ਤਾਣ।
ਨਾ ਨਾ ਇਹਨੂੰ ਕਹਿਣਾ ਗਾਵੇ ਕੋ ਤਾਣ ਨ ਨ।
ਗਾਵੇ ਤੋ ਤਾਣ।
ਹਾਂ।
ਗਾਵੇ ਕੋ ਤਾਣ।
ਗਾਵੇ ਕੋ ਤਾਣ।
ਹੋਵੇ ਕਿਸੇ ਤਾਣ।
ਹੋਵੇ ਕਿਸੇ ਤਾਣ।
ਗਾਵੇ ਕੋ ਦਾਤ ਜਾਣੈ ਨੀਸਾਣ।
ਗਾਵੇ ਕੋ ਦਾਤ ਜਾਣੈ ਨਿਸ਼ਾਨ।
ਕੋਈ ਨਿਸ਼ਾਨ ਨਹੀਂ ਬੋਲਣਾ ਪੁੱਤ।
ਨਿਸ਼ਾਨ।
ਗਾਵੇ ਕੋ ਗੁਣ ਵਡਿਆਈਆਂ ਚਾਰ।
ਗਾਵੇ ਕੋ ਗੁਣ ਵਡਿਆਈਆਂ ਚਾਰ।
ਗਾਵੇ ਕੋ ਵਿਦਿਆ ਵਿਖਮ ਵਿਚਾਰ।
ਗਾਵੇ ਕੋ ਵਿਦਿਆ ਵਿਖਮ ਵਿਚਾਰ।
ਇੱਕ ਮਿੰਟ ਵਾਵੇ ਨੂੰ ਕੀ ਲੱਗਿਆ ਵਾ ਇੱਥੇ ਪੁੱਤ?
ਬਿਹਾਰੀ।
ਹਾਂ ਵਾਵੇ ਨੂੰ ਵੀ ਹਰੀ।
ਵਿਚਾਰ।
ਓਏ ਵੀ।
ਵਿਚਾਰ।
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 ਉਹ ਵਾਹ ਵੀ ਬਿਹਾਰੀ ਪੂਰਾ ਬੋਲ ਕੇ ਫਿਰ ਬੋਲਣਾ ਵੀ ਚਾਰ ਠੀਕ ਹੈ?
ਵਿਚਾਰ।
ਹਾਂ ਚਲੋ।
ਫੇਰ ਦੁਬਾਰੇ ਪੜ੍ਹ ਪੁੱਤ ਪੜ੍ਹ ਕੇ।
ਗਾਵੇ ਕੋ ਵਿਦਿਆ ਵਿਖਮ ਵਿਚਾਰ।
ਗਾਵੇ ਕੋ ਵਿਦਿਆ ਬਿਖਮ ਵਿਚਾਰ।
ਗਾਵੇ ਕੋ ਸਾਜ ਕਰੇ ਤਨ ਖੇਹ।
ਗਾਵੇ ਕੋ ਸਾਜ ਕਰੇ ਤਨ ਖੇਹ।
ਖੇ ਨਹੀਂ ਕਹਿਣਾ ਕੱਚੇ ਨੂੰ ਲਾਵਾਂ ਦੇ ਹਾਹਾ ਮੁਕਤਾ ਹ ਖੇ ਹ।
ਓਏ ਖੇ
ਫੇਰ ਦੁਬਾਰੇ ਪੜ੍ਹ।
ਗਾਵੇ ਕੋ ਸਾਜ ਕਰੇ ਤਨ ਖੇਹ।
ਗਾਵੇ ਕੋ ਸਾਜ ਕਰੇ ਤਨ ਖੇਹ।
ਹਾਂ ਫੇਰ ਦੁਬਾਰਾ ਪੜ੍ਹੋ।
ਗਾਵੇ ਕੋ ਸਾਜ ਕਰੇ ਤਨ ਖੇਹ।
ਗਾਵੇ ਕੋ ਸਾਜ ਕਰੇ ਤਨ ਖੇਹ।
ਗਾਵੇ ਕੋ ਜੀ ਲੈ ਫਿਰ ਦੇਹ।
ਗਾਵੇ ਕੋ ਜੀ ਲੈ ਫਿਰ ਦੇਹ।
ਗਾਵੇ ਕੋ ਜਾਪੈ ਦਿਸੈ ਦੂਰ।
ਗਾਵੇ ਕੋ ਜਾਪੈ ਦਿਸੈ ਦੂਰ।
ਗਾਵੇ ਕੋ ਵੇਖੈ ਹਾਜ਼ਰਾ ਹਜ਼ੂਰ।
ਗਾਵੇ ਕੋ ਵੇਖੈ ਹਾਜ਼ਰਾ ਹਜ਼ੂਰ।
ਹੋ ਗਈ।
ਕਥਨਾ ਕਥੀ ਨ ਆਵੈ ਤੋਟ।
ਕਥਨਾ ਕਥੀ ਨ ਆਵੈ ਤੋਟ।
ਕਥ ਕਥ ਕਥੀ।
ਕਥ ਕਥ ਕਥੀ।
ਕੋਟੀ ਕੋਟ ਕੋਟ।
ਕੋਟੀ ਕੋਟ ਕੋਟ।
ਦੇਂਦਾ ਦੇ ਲੈਂਦੇ ਥਕ ਪਾਹੇ।
ਦੇਂਦਾ ਦੇ ਲੈਂਦੇ ਥਕ ਪਾਹੇ।
ਜੁਗਾ ਜੁਗੰਤਰ ਖਾਹੀ ਖਾਏ।
ਜੁਗਾ ਜੁਗੰਤਰ ਖਾਹੀ ਖਾਏ।
ਖਾਏ ਨਹੀਂ ਮੇਰੇ ਪੁੱਤ ਇੱਥੇ ਨਾ ਸਾਰੇ ਧਿਆਨ ਨਾਲ ਸੁਣਿਓ ਹੁਣ। ਜਿੱਥੇ ਵੀ ਸ਼ਬਦ ਦੇ ਆਖਰ ਦੇ ਵਿੱਚ ਹਾਹੇ ਨੂੰ ਸਿਹਾਰੀ ਆ ਗਈ ਉੱਥੇ ਤੁਸੀਂ ਇਹ ਨਹੀਂ ਬਹੁਤ ਸਾਰੇ ਨਾ ਉੱਥੇ ਈੜੀ ਨੂੰ ਸਿਹਾਰੀ ਲਾ ਦਿੰਦੇ। ਪਰ ਇੱਥੇ ਹਾਹਾ ਲੱਗਿਆ ਹੋਇਆ ਹਾਹੇ ਨੂੰ ਸਿਹਾਰੀ ਹੇ ਹਾਹੇ ਨੂੰ ਸਿਹਾਰੀ ਹਾਂ ਚੱਲ ਪੁੱਤ ਹਾਹੇ।
ਜੁਗਾ ਜੁਗਾ ਜੁਗੰਤਰ ਖਾਹੀ ਖਾਹੇ।
ਜੁਗਾ ਜੁਗੰਤਰ ਖਾਹੀ ਖਾਹੇ।
ਹੁਕਮੀ ਹੁਕਮ ਚਲਾਏ ਰਾਹੋ।
ਹੁਕਮੀ ਹੁਕਮ ਚਲਾਏ ਰਾਹੋ।
ਨਾਨਕ ਵਿਗਸੈ ਬੇਪਰਵਾਹੋ।
ਨਾਨਕ ਵਿਗਸੈ ਬੇਪਰਵਾਹੋ।
ਸਾਚਾ ਸਾਹਿਬ।
ਇੱਕ ਮਿੰਟ ਖੜ੍ਹ ਜਾ।
ਹੁਣ ਇੱਕ ਮਿੰਟ ਬੋਲਣਾ ਨਹੀਂ।
ਹੁਣ ਹੋਰ ਬੱਚਾ ਕਿਹੜਾ ਪੜੂਗਾ?
ਇੱਕ ਮਿੰਟ ਕੁੜੀਆਂ ਚ ਤੇ ਕੌਣ ਪੜੂਗਾ?
ਚੱਲ ਤੂੰ ਪੜ੍ਹ।
ਆ ਆ ਇਹਨਾਂ ਨੂੰ ਪੜ੍ਹ ਲਓ ਕੁੜੀਆਂ ਚ ਤੇ ਠੀਕ ਆ ਹਾਂ ਉਹਦੇ ਬਾਅਦ ਤੁਸੀਂ ਪੜ੍ਹ ਲਓ।
ਹਾਂਜੀ, ਤੁਸੀਂ ਪੜ੍ਹੋ ਜੀ।
ਸਾਚਾ ਸਾਹਿਬ ਸਾਚਾ ਨਾਉ।
ਹਾਂ ਇੱਕ ਮਿੰਟ ਜੀ, ਇੱਥੇ ਨਾ ਸੱਸੇ ਨੂੰ ਕੰਨਾ ਹੈ ਸਾਹਿਬ। ਠੀਕ ਆ ਇੱਕ ਨਾ ਕਈ ਨਾ ਉਚਾਰਨ ਕਰਨ ਲੱਗੇ ਸਾਹਿਬ ਨੂੰ ਨਾ ਸਾ- ਸਾਹਿਬ ਹਾਹੇ ਲਾ ਹੇਬ ਬੋਲ ਲੈਂਦੇ ਨੇ ਠੀਕ ਆ। ਆਨਸਰ ਇਹ ਸਾਹਿਬ।
ਸਾਚਾ ਸਾਹਿਬ ਸਾਚਾ ਨਾਉ।
ਸਾਚਾ ਸਾਹਿਬ ਸਾਚਾ ਨਾਇ।
ਇੱਕ ਮਿੰਟ।
ਇੱਕ ਮਿੰਟ।
ਅਪਾਰ।
ਭਾਖਿਆ ਭਉ
ਆਪਾਂ ਕਹਿਣਾ ਸਾਚਾ ਸਾਹਿਬ ਸਾਚ ਨਾਇ ਇਹਨੂੰ ਕਹਿਣਾ ਸਾਚ ਕਹਿਣਾ ਠੀਕ ਹੈ ਨਾ?
ਸੱਚਾ
ਸਾਚ ਨਾਇ ਦੁਬਾਰਾ ਚੱਕੋ।
ਸਾਚਾ ਸਾਹਿਬ ਸਾਚ
ਉਹ ਪੈਰਾਂ ਨੂੰ ਲਾਉਣਾ
ਸਾਚਾ ਸਾਹਿਬ ਸਾਚ ਨਾਇ।
ਭਾਖਿਆ ਭਉ ਅਪਾਰ।
ਭਾਖਿਆ ਭਉ ਅਪਾਰ।
ਆਖੀਏ ਮੰਗੀਏ।
ਨਹੀਂ।
ਹਾਂ ਇਹਨੂੰ ਕਹਿਣਾ ਦੇਖੋ ਆ
ਇੱਕ ਮਿੰਟ।
ਜੇ ਆਪਾਂ ਆਖੀਐ ਕਹਿਤਾ ਤਾਂ ਫਿਰ ਐੜੇ ਨੂੰ ਦੁਲਾਵਾਂ ਲੱਗ ਗਈਆਂ ਔਰ ਐੜੇ ਨੂੰ ਦੁਲਾਵਾਂ ਹੈ ਨਹੀਂ ਗੀਆਂ। ਆਪਾਂ ਕਹਿਣਾ ਆਖ ਹੈ ਮੰਗੈ ਹੈ ਦੇਹ ਦੇਹ।
ਹਾਂ।
ਹਾਂ ਹੁਣ ਪੜੋ।
ਆਖੈ ਮੰਗੈ ਦੇਹ ਦੇਹ ਦਾਤਾਰ।
ਹਾਂ ਦਾਤਾ।
ਹਾਂ ਇੱਥੇ ਵਿਸ਼ਰਾਮ ਲਾ ਦੇਣਾ ਤੁਸੀਂ। ਆਖੈ ਮੰਗਹਿ ਦੇਹ ਦੇਹ।
ਆਖੈ ਮੰਗਹਿ
ਦਾਤ ਕਰੇ ਦਾਤਾਰ।
ਇਹ ਮੇਰੇ ਪਿੱਛੇ ਬੋਲੋ ਆਖੈ ਮੰਗਹਿ ਦੇਹ ਦੇਹ।
ਆਖੈ ਮੰਗੈ ਦੇਹ ਦੇਹ।
ਦਾਤ ਕਰੇ ਦਾਤਾਰ।
ਦਾਤ ਕਰੇ ਦਾਤਾਰ।
ਹਾਂਜੀ ਅੱਗੇ।
ਫੇਰ ਕੇ ਆਗੈ ਰਖੀਐ।
ਫੇਰ ਕੇ ਆਗੈ ਰਖੀਐ।
ਅੱਗੇ ਨਹੀਂ ਹੈਗਾ ਪੁੱਤ।
ਇਹਨੂੰ ਕਹਿਣਾ ਜਿਹੜਾ ਕੱਕੇ ਨੂੰ ਸਿਹਾਰੀ ਵੀ ਬੋਲਣੀ ਹੈ ਨਾ ਇਹਨੂੰ ਕਹਿਣਾ ਫੇਰ ਕੇ ਅੱਗੇ ਰੱਖੀਐ।
ਫੇਰ ਕੇ ਆਗੈ ਰਖੀਐ।
ਅੱਗੇ ਨਹੀਂ ਕਹਿਣਾ ਹੈ ਪੁੱਤ।
ਕਹਿ ਨਹੀਂ ਕੇ ਫੇਰ ਕੇ ਅੱਗੇ ਰੱਖੀਐ।
ਫੇਰ ਕੇ ਅੱਗੇ ਰਖੀਐ।
ਐੜੇ ਤੇ ਅਧਕ ਗੱਗੇ ਲਾਵਾਂ ਠੀਕ ਹੈ ਨਾ ਅੱਗੇ। ਚਲੋ ਫੇਰ ਕੇ ਅੱਗੇ ਰੱਖੀ ਹੈ।
ਫੇਰ ਕੇ ਆਗੇ ਰਖੀਐ।
ਫੇਰ ਕੇ ਅੱਗੇ ਰਖੀਐ।
ਜਿਸ ਤਿਸੈ ਦਰਬਾਰ।
ਜਿਸ ਤਿਸੈ ਦਰਬਾਰ।
ਮੂੰਹ ਕੇ ਬੋਲਣ ਬੋਲੀਐ।
ਮੂੰਹ ਕੇ ਬੋਲਣ ਬੋਲੀਐ।
ਇੱਕ ਮਿੰਟ ਪੁੱਤ ਹਾਂ ਤੇ ਧਿਆਨ ਨਾਲ ਸੁਣੀ ਮੰਮੇ ਨੂੰ ਕੀ ਲੱਗਿਆ ਹੋਇਆ?
ਕਨੌੜਾ।
ਔਂਕੜ।
ਨਾ ਮੰਮੇ ਨੂੰ ਔਂਕੜ ਹਾਹੇ ਨੂੰ ਕਨੌੜਾ ਹਾਂ ਹਾਹੇ ਨੂੰ ਕਨੌੜਾ ਕੀ ਹੁੰਦਾ?
ਔਂਕੜ।
ਮਹਾਉ ਕੇ ਬੋਲਣ ਬੋਲੀਐ।
ਮੋਹ ਕੇ ਬੋਲਣ ਬੋਲੀਐ।
ਠੀਕ ਆ ਹਾਹੇ ਨੂੰ ਕਨੌੜਾ ਯਾਦ ਰੱਖਣਾ ਤੁਹਾਨੂੰ ਮੁਹਾਰਨੀ ਤਾਂ ਹੀ ਕਰਾਈ ਸੀ ਹਾਹੇ ਨੂੰ ਕਨੌੜਾ ਫੇਰ ਦੁਬਾਰੇ ਬੋਲੋ। ਹਾਹੇ ਨੂੰ ਕਨੌੜਾ ਹਾਂ। ਠੀਕ ਆ ਫੇਰ ਦੁਬਾਰੇ ਚਾਰ ਕਰੋ
ਮੂੰਹੋਂ ਕੇ ਬੋਲਣ ਬੋਲੀਐ।
ਮੂੰਹ ਕੇ ਬੋਲਣ ਬੋਲੀਐ।
ਜਿਤ ਸੁਣ ਧਰੇ ਪਿਆਰ।
ਜਿਤ ਸੁਣ ਧਰੇ ਪਿਆਰ।
ਅੰਮ੍ਰਿਤ ਵੇਲਾ ਸਚ ਨਾਉ।
ਅੰਮ੍ਰਿਤ ਵੇਲਾ ਸਚ ਨਾਉ।
ਵਡਿਆਈ ਵਿਚਾਰ।
ਵਡਿਆਈ ਵਿਚਾਰ।
ਕਰਮੀ ਆਵੈ ਕੱਪੜਾ।
ਕਰਮੀ ਆਵੈ ਕੱਪੜਾ।
ਨਦਰੀ ਮੋਖ ਦੁਆਰ।
ਨਦਰੀ ਮੋਖ ਦੁਆਰ।
ਨਾਨਕ ਐਵੇਂ ਜਾਣੀਐ।
ਨਾਨਕ ਐਵੈ ਜਾਣੀਐ।
ਇੱਕ ਮਿੰਟ ਜੀ ਇੱਥੇ ਨਾ ਹੁਣ ਧਿਆਨ ਨਾਲ ਦੇਖੋ ਪੁੱਤ ਸਾਰ ਤੁਸੀਂ ਨਹੀਂ ਬਹੁਤ ਸਾਰੇ ਨਾ ਐੜੇ ਨੂੰ ਲਾਵਾਂ ਐਵੇਂ ਬੋਲ ਦਿੰਦੇ ਨਾਨਕ ਐਵੇਂ ਜਾਣੀ। ਐੜਾ ਲਾ ਦੋ ਇੱਥੇ ਕੀ ਲੱਗਿਆ ਹੋਇਆ?
ਵਾਵਾ।
ਨਾ ਪਹਿਲਾ ਅੱਖਰ ਜੀ। ਹਾਂ ਈੜੀ ਨੂੰ ਲਾਵਾਂ ਬਾਵੇ ਨੂੰ ਲਾਵਾਂ ਕੀ ਬਣਿਆ?
ਏ। ਏਵੇ।
ਹਾਂ।
ਨਾਨਕ ਏਵੇ ਜਾਣੀਐ।
ਨਾਨਕ ਏਵੈ ਜਾਣੀਐ।
ਸਭ ਆਪੇ ਸਚਿਆਰ।
ਇੱਕ ਇੱਕ ਮੇਰੀ ਗੱਲ ਹੋਰ ਸੁਣੋ।
ਸਭ ਆਪੇ ਸਚਿਆਰ।
ਉੱਪਰ ਨਾ ਆਪਾਂ ਜਿੱਦਾਂ ਪੌੜੀ ਪੜ੍ਹ ਰਹੇ ਹਾਂ ਨਾ ਉਹਦਾ ਜਿਹੜਾ ਆਪਾਂ ਇੱਕ ਤੱਤ ਕੱਢਦੇ ਹੁੰਦੇ ਵੀ ਨਾਨਕ ਏਵੈ ਜਾਣੀਐ ਵੀ ਗੁਰੂ ਨਾਨਕ ਪਾਤਸ਼ਾਹ ਇੱਦਾਂ ਜਾਣਦੇ ਆ ਸਾਰਾ ਕੁਝ। ਜੇ ਅਗਰ ਆਪਾਂ ਕਹਤਾ ਐਵੇਂ ਹੀ, ਉਹਦਾ ਮਤਲਬ ਐ ਹੁੰਦਾ ਵੀ ਨਾਨਕ ਐਵੇਂ ਵੀ ਨਾਨਕ ਜਾਣਦਾ ਨਹੀਂ ਕੁਛ।
ਹਾਂ ਵੀ ਕੁਝ ਜਾਣਦਾ ਹੀ ਨਹੀਂ ਐਵੇਂ ਆ ਬਸ।
ਮਤਲਬ ਅਰਥ ਦਾ ਅਨਰਥ ਹੋ ਜਾਂਦਾ ਠੀਕ ਹੈ ਨਾ। ਇਹਨੂੰ ਕਹਿਣਾ ਨਾਨਕ ਏਵੈ ਜਾਣੀਐ ਬਈ ਵੀ ਜਿੱਦਾਂ ਦੱਸਿਆ ਵੀ ਪ੍ਰਮਾਤਮਾ ਇਦਾਂ ਜਾਣਦਾ ਹੈ ਨਾ।
ਏਵੇ।
ਨਾਨਕ ਏਵੈ ਜਾਣੀਐ।
ਨਾਨਕ ਏਵੇ ਜਾਣੀਐ।
ਹਾਂ ਅੱਗੇ।
ਸਭ ਆਪੇ ਸਚਿਆਰ।
ਸਭ ਆਪੇ ਸਚਿਆਰ।
ਥਾਪਿਆ ਨ ਜਾਏ।
ਹਾਂ ਸਾ-
ਥਾਪਿਆ ਨ ਜਾਏ।
ਕੀਤਾ ਨ ਹੋਏ।
ਇੱਕ ਮਿੰਟ ਖੜੇ ਹੋ।
ਕੀਤਾ ਨ ਹੋਏ।
ਅਗਲੀ ਆਪਾਂ ਪੰਜ ਪੌੜੀਆਂ ਕਰਨੀਆਂ ਅੱਜ।
ਆ ਪੜੇ ਜੀ।
ਅਗਲੀ ਤੂੰ ਪੜੇਗੀ
ਤੂੰ ਪੜ੍ਹ ਪੁੱਤ। ਕੋਸ਼ਿਸ਼ ਕਰੇ ਅੱਛਾ ਕੋਸ਼ਿਸ਼ ਕਰ।
ਚੱਲ ਕੋਸ਼ਿਸ਼ ਕਰੋ।
ਆਪੇ
ਇੱਕ ਮਿੰਟ ਖੜ੍ਹ ਜਾ, ਇਹ ਪੰਜਾਬੀ ਦਾ। ਇੱਕ ਤੁਹਾਨੂੰ ਹੋਰ ਦੱਸਦਾ, ਆਪਾਂ ਨੂੰ ਪਤਾ ਕਾਹਤੇ ਇੰਨਾ ਜ਼ੋਰ ਲਾਇਆ ਬੱਚਿਆਂ ਨੂੰ 12 ਮਾਤਰਾ ਤੇ, ਇਹ ਤਾਂ ਹੀ ਲਾਇਆ।
ਮੁਹਾਰਨੀ ਦਾ।
ਕਈ ਮਹਾਰਾਜ ਦੀ ਗੋਦ 'ਚ ਬੈਠ ਕੇ ਵੀ ਜਦ ਜਿਹੜੀ ਗੁਰਬਾਣੀ ਆ ਉਹਦਾ ਅਰਥ ਦਾ ਅਨਰਥ ਕਰੀ ਜਾਂਦੇ ਆ। ਮਤਲਬ ਕਿ ਹੁੰਦਾ ਕਿਆ ਹੈ, ਉਹ ਜਦ ਆਪਾਂ ਇੱਕ ਵੀ ਲਗਾ ਮਾਤਰਾ ਕੋਈ ਛੱਡ ਦਿੰਦੇ ਆ ਤਾਂ ਉਹਦਾ ਕਿਆ ਹੋ ਜਾਂਦਾ ਹੈ, ਅਰਥ ਦਾ ਅਨਰਥ। ਮਤਲਬ ਗੁਰਬਾਣੀ ਹੋਰ ਕੁਛ ਕਹਿੰਦੀ ਹੈ ਤੇ ਬਣ ਕਿਆ ਜਾਂਦਾ, ਹੋਰ ਕੁਛ ਜਾਂਦਾ, ਠੀਕ ਹੈ ਨਾ।
ਹੋਰ ਕੁਛ।
ਤੇ ਸਾਡੇ ਪਿੰਡ ਵੀ ਹੈਗਾ ਇੱਕ ਬੰਦਾ, ਉਹ ਵੀ ਕਹਿੰਦਾ ਨਾਨਕ ਐਵੇਂ ਜਾਣੀਐ, ਵੀ ਨਾਨਕ ਨੂੰ ਕੁਛ ਨਹੀਂ ਪਤਾ। ਇਸ ਕਰਕੇ ਈੜੀ ਲਾਵਾਂ ਏ, ਬਾਵੇ ਲਾਵਾਂ ਵੈ, ਨਾਨਕ ਏਵੈ
ਤੂੰ ਪੜੇਗਾ ਪੁੱਤ ਅੱਗੇ?
ਐ ਵੈ।
ਜਾਣੀਐ ਸਭ ਆਪੇ ਸਚਿਆਰ।
ਆ ਪੁੱਤ ਨੂੰ ਪੜ੍ਹ
ਹੁਣ ਪੰਜਵੀਂ ਪੌੜੀ ਦੱਸ, ਤੂੰ ਪੜ੍ਹ ਯਾਰ, ਉਹ ਉਹ ਉਹਨੂੰ ਪੜ੍ਹਾ ਦੀ।
ਇਹਨੂੰ ਬੰਦਨ ਨੂੰ ਚੱਲ ਬੰਦਨਪ੍ਰੀਤ ਸਿੰਘ ਤੂੰ ਪੜ੍ਹ ਜਾ।
ਹਾਂ,
ਥਾਪਿਆ ਨ ਜਾਏ।
ਥਾਪਿਆ ਨ ਜਾਏ।
ਕੀਤਾ ਨ ਹੋਏ।
ਕੀਤਾ ਨ ਹੋਏ।
ਆਪੇ ਆਪ।
ਆਪੇ ਆਪ।
ਨਿਰੰਜਨ ਸੋਏ।
ਨਿਰੰਜਨ ਸੋਏ।
ਸਾਡੇ ਧਿਆਨ ਰੱਖ, ਸਾਡੇ ਮੂੰਹਾਂ
ਜਿਨ ਸੇਵਿਆ।
ਜਿਨ ਸੇਵਿਆ।
ਵੱਲ ਨਹੀਂ
ਤਿਨ ਪਾਇਆ ਮਾਨ।
ਤਿਨ ਪਾਇਆ ਮਾਨ।
ਨਾਨਕ ਗਾਵੀਐ।
ਨਾਨਕ ਗਾਵੀਐ।
ਗੁਣੀ ਨਿਧਾਨ।
ਗੁਣੀ ਨਿਧਾਨ।
ਗਾਵੀਐ ਸੁਣੀਐ।
ਗਾਵੀਐ ਸੁਣੀਐ।
ਮਨ ਰਖੀਐ ਭਾਉ।
ਮਨ ਰਖੀਐ ਭਾਉ।
ਦੁਖ ਪਰ
ਦੁਖ ਪਰ
ਕਹਿਣਾ ਦੁੱਖ ਪਰ ਹਰ,
ਹਰ ਹਰ।
ਸੁਖ ਘਰ ਲੈ ਜਾਏ।
ਇੱਥੇ ਵਿਸ਼ਰਾਮ ਲਾ ਦੇਣਾ, ਦੁੱਖ ਪਰ ਹਰ ਸੁੱਖ ਘਰ ਲੈ ਜਾਏ।
ਗੁਰਮੁਖ ਨਾਦ।
ਇੱਕ ਮਿੰਟ ਇਹਨੂੰ
ਇੱਕ ਮਿੰਟ ਪੁੱਤ, ਇੱਥੇ ਧਿਆਨ ਨਾਲ ਸੁਣ ਲੈ।
ਰੁਕਣਾ ਹੀ ਨਾਦੰ ਤੇ, ਗੁਰਮੁਖ ਨਾਦੰ, ਨਾਦੰ,
ਨਾਦਨ ਨਹੀਂ ਬੋਲਣਾ, ਦੱਦੇ ਨੂੰ ਟਿੱਪੀ ਕੀ ਹੁੰਦਾ? ਹਾਂ, ਨੰਨੇ ਨੂੰ ਕੰਨਾ ਨਾ, ਦੱਦੇ ਨੂੰ ਟਿੱਪੀ ਕੀ ਬੋਲਣਾ ਆਪਾਂ ਨੇ? ਗੱਗਾ ਨਹੀਂ, ਠੀਕ ਆ।
ਗੁਰਮੁਖ ਨਾਦੰ, ਸਾਰੇ ਪੜੋ ਗੁਰਮੁਖ ਨਾਦੰ, ਗੁਰਮੁਖ ਵੇਦੰ। ਹਾਂ, ਇਹਨੂੰ ਕਹਿ ਕੇ ਰੁਕਣਾ ਹੈ। ਚਲੋ ਅੱਗੇ।
ਗੁਰਮੁਖ ਰਹਿਆ ਸਮਾਈ। ਗੁਰ ਈਸਰ ਗੁਰ ਗੋਰਖ ਬਰਮਾ।
ਹਾਂ, ਇੱਕ ਮਿੰਟ ਪੁੱਤ, ਇੱਥੇ ਧਿਆਨ ਦੇਣਾ ਹੈਗਾ।
ਇਹਨੂੰ ਵੀ ਗੁਰ ਈਸਰ ਗੁਰ ਗੋਰਖ ਬਰਮਾ ਗੁਰ, ਗੁਰ ਕਹਿ ਕੇ ਰੁਕਣਾ।
ਬਰਮਾ ਗੁਰ ਤੇ ਵਿਸ਼ਰਾਮ ਲਾਉਣਾ, ਠੀਕ ਹੈ। ਚੱਲ ਦੁਬਾਰੇ ਫੇਰ ਪੜ੍ਹ।
ਗੁਰ ਈਸਰ ਗੁਰ ਗੋਰਖ ਬਰਮਾ।
ਆਏ ਨਹੀਂ ਪੁੱਤ, ਗੁਰ ਈਸਰ
ਗੁਰ ਈਸਰ ਗੁਰ।
ਗੁਰ ਗੋਰਖ ਬਰਮਾ ਗੁਰ, ਇੱਥੇ ਵਿਸ਼ਰਾਮ ਲਾਉਣਾ, ਬਰਮਾ ਗੁਰ ਤੇ ਵਿਸ਼ਰਾਮ ਲਾਉਣਾ, ਫਿਰ ਬੋਲਣਾ ਪਾਰਵਤੀ ਮਾਈ।
ਜੇ ਜੇ ਕੰਟੀਨਿਊ ਨਹੀਂ ਬੋਲਦਾ ਤਾਂ ਤਿੰਨ ਭਾਗਾਂ 'ਚ ਬੋਲਣਾ।
ਤਿੰਨ ਭਾਗਾਂ 'ਚ, ਠੀਕ ਆ, ਵੰਡ ਲਿਓ।
ਬੋਲ ਗੁਰ ਗੋਰਖ ਆਗੇ
ਵਰਮਾ ਗੁਰ।
ਬਰਮਾ ਗੁਰ, ਫਿਰ ਪੜੋ ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਵਤੀ ਮਾਈ। ਠੀਕ ਹੈ, ਚੱਲ ਫਿਰ ਪੜ੍ਹਾ ਆਹ ਪੰਕਤੀ।
ਦੁਬਾਰੇ ਪੜ੍ਹ ਪੁੱਤਾ ਪੰਕਤੀ।
ਗੁਰ ਈਸਰ
ਗੁਰੂ ਈਸਰ।
ਗੁਰ ਗੋਰਖ ਬਰਮਾ ਗੁਰ।
ਗੁਰੂ ਗੋਰਖ। ਬਰਮਾ ਗੁਰ।
ਪਾਰਵਤੀ ਮਾਈ।
ਪਾਰਵਤੀ ਮਾਈ।
ਇਹੋ ਜਾਣਾ।
ਕਹੀ ਨਾ
ਇਹੋ ਜਾਣਾ।
ਆਖਾ ਨਾਹੀ।
ਆਖਾ ਨਾਹੀ।
ਕਹਿਣਾ ਕਥਨ ਨਾ ਜਾਈ।
ਯਾਰ ਯਾਰ
ਕਹਿਣਾ ਕਥਨ ਨ ਜਾਈ।
ਗੁਰਾ ਇਕ ਦੇਹ ਬੁਝਾਈ।
ਗੁਰਾ ਇਕ ਦੇਹ ਬੁਝਾਈ।
ਸਭਨਾ ਜੀਆਂ ਕਾ ਇਕ ਦਾਤਾ।
ਸਭਨਾ ਜੀਆਂ ਕਾ ਇਕ ਦਾਤਾ।
ਸੋ ਮੈਂ ਵਿਸਰ ਨਾ ਜਾਈ।
ਸੋ ਮੈਂ ਵਿਸਰ ਨ ਜਾਈ।
ਤੀਰਥ ਨਾਵਾਂ।
ਤੇ ਬਸ
ਇੱਕ ਮਿੰਟ ਪੁੱਤ, ਇੱਕ ਮਿੰਟ। ਆਪਣੀਆਂ ਕਿੰਨੀਆਂ ਪੌੜੀਆਂ ਹੋ ਗਈਆਂ?
ਪੰਜ।
ਪੰਜ ਹੋ ਗਈਆਂ ਨੇ। ਠੀਕ ਆ, ਆਪਾਂ ਨੇ ਸਹਿਜ ਨਾਲ ਭੁੱਲਣਾ ਹੈ। ਐ ਨਹੀਂ ਵੀ ਆਪਾਂ ਪਿਛਲਾ ਭੁੱਲ ਜਾਈਏ, ਆਪਾਂ ਅੱਗੇ ਨੂੰ ਵਧੀ ਜਾਈਏ। ਠੀਕ ਹੈ।
ਇੱਕ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਉਰੇ ਹੈਗਾ ਸਭਨਾ ਜੀਆ, ਜੱਜੇ ਨੂੰ ਯਾਨੀ ਜੀ ਐਡ ਵੀ ਕਰਨਾ ਕਿਆ ਹੈ ਆ। ਉਰੇ ਸਭਨਾ ਜੀਆ, ਪਰ ਆਪਾਂ ਉੱਪਰ ਬਿੰਦੀ ਲਾ ਸਕਦੇ ਹਾਂ। ਆਪਾਂ ਕੀ ਕਹਿ ਸਕਦੇ ਹਾਂ? ਸਭਨਾ ਜੀਆਂ ਕਾ ਇੱਕ ਦਾਤਾ
ਸੋ ਮੈਂ ਵਿਸਰ ਨ ਜਾਈ।
ਜਿਹੜਾ ਪ੍ਰਮਾਤਮਾ ਉਹ ਬਹੁ ਵਚਨ ਵਾਲੇ ਸਾਰਿਆਂ ਦਾ, ਸਾਰੇ ਜੀਆਂ ਦਾ ਦਾਤਾ ਕਿਹੜਾ? ਇੱਕ ਪਰਮਾਤਮਾ, ਠੀਕ ਹੈ। ਬਾਕੀ ਬਹੁ ਵਚਨ ਦੇ ਵਿੱਚ ਆਲ ਵਰਲਡ ਆ ਗਿਆ, ਸਾਰੀ ਸ੍ਰਿਸ਼ਟੀ ਆ ਗਈ, ਠੀਕ ਹੈ। ਸਭਨਾ ਜੀਆਂ ਕਾ ਇੱਕ ਦਾਤਾ
ਜੀਆਂ ਕਾ ਇਕ ਦਾਤਾ।
ਸੋ ਮੈਂ ਵਿਸਰ ਨਾ ਜਾਈ।
ਸੋ ਮੈਂ ਵਿਸਰ ਨ ਜਾਈ।
ਅੱਜ ਸਾਰਿਆਂ ਨੇ ਬਹੁਤ ਸੋਹਣਾ ਪੜ੍ਹਿਆ, ਗੁਟਕਿਆਂ ਨੂੰ ਵੀ ਧਿਆਨ ਚ ਰੱਖਿਆ। ਜਦ ਘਰ ਵੀ ਗੁਟਕੇ ਪੜ੍ਹਨੇ ਹੋ ਸਕਦਾ ਕੁੜੀਆਂ ਦੀ ਤਾਂ ਚੁੰਨੀ ਹੁੰਦੀ ਹੈ, ਮੁੰਡਿਆਂ ਨੇ ਗਲ ਦੇ ਵਿੱਚ ਆ ਗ੍ਰੰਥੀ ਸਿੰਘ ਨੇ ਕਾਹਤੇ ਪਾਇਆ ਹੁੰਦਾ ਵੀ ਜੇ ਆਪਣੇ ਨੱਕ ਤੇ ਖਾਜ ਹੋਈ ਜਾਂ ਆਪਣਾ ਬੁੱਲ ਤੇ ਜਾਂ ਕਿਤੇ ਗੱਲ ਹਨਾ, ਜੇ ਆਪਾਂ ਉਹ ਕਰਨਾ ਤਾਂ ਆਪਾਂ ਹਜੂਰੀਏ ਨਾਲ ਉਹ ਕਰ ਸਕਦੇ ਹਾਂ, ਠੀਕ ਹੈ। ਜੇਕਰ ਆਪਾਂ ਨ- ਨੱਕ ਨੂੰ ਹੱਥ ਲਾ ਲੈਂਦੇ ਡਾਇਰੈਕਟ, ਜਿੱਦਾਂ ਮੈਂ ਲਾ ਲਿਆ, ਤਾਂ ਹੱਥ ਕਿਆ ਹੋ ਗਿਆ? ਜੂਠਾ ਹੋ ਗਿਆ। ਮੂੰਹ ਨੂੰ ਲਾ ਲਿਆ ਜਾਂ ਮੁੱਛਾਂ ਸਵਾਰ ਲਈਆਂ, ਇਹ ਗ੍ਰੰਥੀ ਤਾਂ ਹੀ ਰੱਖਦੇ ਆ, ਮਤਲਬ ਕਿ ਉਹਦੇ ਨਾਲ ਉਹ ਕਰਦੇ, ਠੀਕ ਹੈ। ਤੁਸੀਂ ਹੋ ਸਕਿਆ ਕੱਲ੍ਹ ਨੂੰ ਬਈ ਆਹ ਜਿਹਦੇ ਘਰ ਹੋਏ ਸਰੋਪੇ ਲਿਆਇਓ, ਬਾਕੀ ਅਸੀਂ ਕੋਸ਼ਿਸ਼ ਕਰਾਂਗੇ ਵੀ ਅੱਜ ਘੱਟ ਹੈ, ਕੱਲ੍ਹ ਨੂੰ ਲੈ ਕੇ ਆਵਾਂਗੇ ਵੱਧ ਤੋਂ ਵੱਧ ਪ੍ਰੋਪਰ ਸਾਰਿਆਂ ਦੇ ਆਊਗਾ। ਗੁਟਕਾ ਸਾਹਿਬ Khalsa Gurmat Sangeet Academy ਦੇ ਵਿੱਚੋਂ ਲੈ ਕੇ ਆਵਾਂਗੇ ਤਾਂ ਕਿ ਇੱਕ ਤਰ੍ਹਾਂ ਦੇ ਗੁਟਕੇ ਸਾਰਿਆਂ ਕੋਲ ਹੋ ਜਾਣ।
ਸਰ ਮੈਂ ਘਰ ਤੋਂ ਘਰ ਤੋਂ ਲਿਆਉਂਗਾ।
ਇੱਕ ਸਤਿੰਦਰਪਾਲ ਜਦ ਆਇਆ ਗੁਰਮੁਖ ਨਾਦੰ ਗੁਰਮੁਖ ਵੇਦੰ,
ਨਹੀਂ ਘਰੋਂ ਨਹੀਂ ਲੈ ਕੇ ਆਉਣੇ ਪੁੱਤ।
ਵੇਦ।
ਤਾਂ ਸਤਿੰਦਰ ਨੇ ਕਿਹਾ ਵੀ ਨੰਨੇ ਨੂੰ ਕੰਨਾ ਦੱਦੇ ਨੂੰ ਟਿੱਪੀ। ਤੁਸੀਂ ਜਦੇ ਬੋਲਿਆ ਦੱਦੇ ਨੂੰ ਟਿੱਪੀ ਦੰਗ, ਜਦੇ ਬੋਲਿਆ। ਪਰ ਜੇ ਅਸੀਂ ਤੁਹਾਨੂੰ ਹੁਣ ਤੁਸੀਂ ਕਾਹਤੇ ਟਿੱਪੀਆਂ ਬੋਲ ਰਹੇ ਹੋ, ਤੁਹਾਨੂੰ ਇਹ ਮਾਤਰਾਵਾਂ ਕਰਾਤੀਆਂ, ਤੁਹਾਨੂੰ ਭੇਤ ਹੈ। ਜੇ ਅਸੀਂ ਹੁਣ ਤੁਹਾਨੂੰ ਸਿੱਧਾ ਹੁਣ ਅਸੀਂ ਪਹਿਲੇ ਦਿਨ ਹੀ ਆਪਾਂ ਗੁਟਕੇ ਫੜਾ ਦਿੰਦੇ ਇਹਨਾਂ ਨੂੰ, ਤੁਸੀਂ ਕਿਆ ਕਰਨਾ ਸੀ ਗੁਰਬਾਣੀ ਜਿੱਦਾਂ ਹੋਰ ਲੋਕ ਗਲਤ ਪੜ੍ਹਦੇ ਆ, ਤੁਸੀਂ ਵੀ ਗਲਤ ਪੜ੍ਹਦੇ ਸੀ, ਕਿਉਂਕਿ ਜਿਹਨੂੰ ਟਿੱਪੀ ਦਾ ਨਹੀਂ ਪਤਾ।
ਹੂੰ।
ਹੁਣ ਤੁਸੀਂ ਕਰਿਆ ਸੀ ਸੈਭੰ ਤੁਹਾਨੂੰ ਕਿਹਾ ਨਹੀਂ ਭੱਬੇ ਟਿੱਪੀ ਕਿਆ ਹੈ ਭੰਗ ਉੱਥੇ ਰੁਕ ਜਾਓ।
ਹੂੰ।
ਇੱਕ ਵਾਰੀ ਦੱਸਿਆ ਜਦੇ ਤੁਸੀਂ ਸਹੀ ਕਰਤਾ। ਇਹ ਹੁਣ ਕਿਆ ਹੋਣਾ ਕਿਆ ਹੈ ਜਿਨ੍ਹਾਂ ਦੀ 12 ਮਾਤਰਾ ਹੋ ਗਈਆਂ ਪੰਜਾਬੀ ਜਿਨ੍ਹਾਂ ਨੇ ਕਰ ਲਈ ਆ ਕੋਰਸ ਤਾਂ ਤੁਹਾਨੂੰ ਇਹ ਜਪਜੀ ਸਾਹਿਬ ਕਰਾਉਣਾ, ਜੇ ਤੁਸੀਂ ਅਗਲੀ ਬਾਣੀ ਵੀ ਕੋਈ ਪੜ੍ਹੋਗੇ ਤਾਂ ਆਪਣੇ ਆਪ ਅੰਦਰੋਂ ਸ਼ੁੱਧ ਨਿਕਲੂਗੀ। ਕਿਉਂਕਿ ਤੁਹਾਨੂੰ ਲਗਾ ਮਾਤਰਾ ਰੋਕਣਗੀਆਂ ਜਿੱਥੇ ਗਲਤ ਹੋਵੋਗੇ ਤੁਸੀਂ, ਠੀਕ ਹੈ?
ਇੱਕ ਤੁਹਾਨੂੰ ਜਪਜੀ ਸਾਹਿਬ ਅੱਜ ਕਿੰਨੀ ਤਰੀਕ ਹੋ ਗਈ? 11 ਠੀਕ ਹੈ, ਕੋਸ਼ਿਸ਼ ਕਰਦੇ ਹਾਂ ਕਿ ਵੀ 15 ਤੇ ਜਾਂ 16 17 ਤਰੀਕ ਦੇ ਤੱਕ 17 ਤੱਕ ਤੁਹਾਨੂੰ ਜਪਜੀ ਸਾਹਿਬ ਕਰਾ ਦਈਏ।
11 ਹੋ ਗਈ।
ਤੇ ਉਦੋਂ ਬਾਅਦ ਵਿੱਚ ਤੁਹਾਨੂੰ ਕੀਰਤਨ ਸੋਹਿਲਾ ਸਾਹਿਬ ਕਰਾਵਾਂਗੇ। ਉਹ ਤਾਂ ਕਰਵਾਉਣਾ ਹੈਗਾ ਕਿ ਜਿਵੇਂ ਸ਼ਾਮ ਨੂੰ ਇੱਥੇ ਬੱਚੇ ਪੜ੍ਹਦੇ ਆ। ਉਹ ਤਾਂ ਕਰਵਾਉਣਾ ਪੁੱਤ ਕੀਰਤਨ ਸੋਹਿਲਾ ਤੁਸੀਂ ਮੁਹਾਰਨੀ ਕੀਤੀ ਹੋਈ ਆ। ਜਿਹੜੇ ਇੱਥੇ ਬੱਚੇ ਪੜ੍ਹਦੇ ਨੇ, ਬਾਬਾ ਜੀ ਦੇ ਬੱਚਿਆਂ ਨੂੰ ਛੱਡ ਕੇ ਬਾਕੀ ਉਹਨਾਂ ਨੇ ਮੁਹਾਰਨੀ ਨਹੀਂ ਕੀਤੀ ਹੋਈ। ਫਿਰ ਤੁਸੀਂ ਇੱਕ ਦਿਨ ਉਹਨਾਂ ਨੂੰ ਸੁਣਿਓ ਉਰੇ ਬੈਠ ਕੇ। ਫਿਰ ਤੁਹਾਨੂੰ ਅੰਤਰ ਪਤਾ ਲੱਗੂਗਾ ਵੀ ਸਾਨੂੰ ਮੁਹਾਰਨੀ ਕਰੀ ਦਾ ਕੀ ਲਾਭ ਹੋਇਆ ਤੇ ਉਹਨਾਂ ਨੇ ਬਿਨਾਂ ਮੁਹਾਰਨੀ ਤੋਂ ਕੀ ਕੁਛ ਕਰ ਰਹੇ ਨੇ।
ਹਾਂ।
ਫਿਰ ਅਗਲੇ ਦਿਨ ਤੁਸੀਂ ਪੜ੍ਹਨਾ ਹੈ, ਠੀਕ ਹੈ ਪੁੱਤ?
ਉਹ ਬੱਚੇ ਗਲਤ ਪੜ੍ਹਦੇ ਬਹੁਤ। ਪਹਿਲਾਂ ਉਹ ਕਹਿੰਦੇ ਆ ਏਕ ਓੰਕਾਰ ਕਿਆ ਕਹਿੰਦੇ ਆ? ਏਕ ਓੰਕਾਰ ਕਹਿੰਦੇ ਉਹ ਗਲਤ ਹੈ ਜਮਾਂ। ਆਪਾਂ ਕਿਆ ਕਹਿਣਾ? ਇੱਕ ਓੰਕਾਰ, ਠੀਕ ਹੈ? ਉਹ ਤੁਹਾਨੂੰ ਕਰਾ ਭਾਬੀ
ਠੀਕ ਹੈ ਆਏ ਕੀਰਤਨ ਸੋਹਿਲਾ ਤੁਹਾਨੂੰ ਜ਼ਰੂਰ ਕਰਾਵਾਂਗੇ, ਚਾਹੇ ਲਾਸਟ ਦੋ ਦਿਨ ਕਰਵਾਈਏ।
ਥੋੜਾ ਇੱਕ ਆਇਓ ਇਸ ਤਰ੍ਹਾਂ ਸ਼ੁਰੂ।
ਠੀਕ ਹੈ।
ਇੱਕ ਮਿੰਟ ਗੁਟਕਾ ਸਾਹਿਬ ਫੜ ਕੇ ਰੱਖਿਓ, ਉਸ ਤੋਂ ਬਾਅਦ ਤੁਹਾਨੂੰ ਇਹ ਦੱਸਾਂਗੇ। ਗੁਟਕਾ ਸਾਹਿਬ ਉਹ ਕਰ ਦੇਣੇ ਆ, ਸਿਰਫ ਦੋ ਬੱਚੇ ਉੱਠ ਕੇ ਗੁਟਕਾ ਸਾਹਿਬ ਫੜਨਗੇ ਸਾਰਿਆਂ ਨੂੰ। ਇੱਕ ਤੂੰ ਫੜਨੇ ਆ, ਤੂੰ ਵੱਡਾ ਹੈ, ਠੀਕ ਹੈ, ਤੈਂ ਵੀ ਵੱਡਾ ਹੈ, ਤੈਂ ਵੀ ਫੜਨਾ, ਠੀਕ ਹੈ ਨਾ? ਹਾਂ, ਮੈਂ ਤੂੰ ਵੱਡਾ ਪਰ ਇਹ ਖੁੱਲ੍ਹਿਆ ਹੋਇਆ ਘੱਟ ਹੈ
ਹੂੰ।
ਤੂੰ ਫੜਨਾ ਤੇ ਬਸ ਨਹੀਂ, ਵਾਰੀ ਵਾਰੀ ਸਰ ਰੋਜ਼ ਸਾਰੇ ਤੋਂ ਗੁਟਕੇ ਜਿਹੜੇ ਫੜਨੇ ਉਹ ਸਿੱਧੇ, ਕਿਸੇ ਨੇ ਪੁੱਠਾ ਨਹੀਂ ਕਰਨਾ।
ਨਹੀਂ ਪੁੱਤ ਲਿਆ ਤੇਰੇ ਕੋਲ।
ਜਦ ਬੰਦ ਕਰਨੇ ਤਾਂ ਉਹ ਸਿੱਧੇ ਹੀ ਗੁਟਕੇ ਰੱਖਣੇ, ਠੀਕ ਹੈ ਨਾ? ਹੁਣ ਤੁਸੀਂ ਗੁਟਕੇ ਬੰਦ ਕਰ ਲਓ। ਹਾਂ, ਬਸ ਫੜ ਲਿਓ।
ਠੀਕ ਹੈ, ਚੱਲ ਪੁੱਤ ਅਹ,
ਇੱਕ ਮਿੰਟ ਮਾੜਾ ਜਿਹਾ ਸ਼ੂਟ ਉਹ ਕਰ ਦਈਏ, ਦੱਸ ਦਈਏ। ਭਾਬੀ ਇੱਕ ਮਾੜਾ ਜਿਹਾ ਲਿਓ ਵੀਡੀਓ ਬਣਾਇਓ। ਬੋਲਦਿਆਂ ਬੋਲਦਿਆਂ ਥੋੜ੍ਹਾ ਜਿਹਾ ਇੱਧਰ ਵੀ ਉਹ ਕਰ ਦਿਓ ਕਵਰ।
ਚੱਲੇ ਰਹੀ ਹੈ ਕੰਟੀਨਿਊ।
ਨਾ ਕੰਟੀਨਿਊ ਨਹੀਂ ਉਹ ਕਰਕੇ ਹੀ ਕੱਟ।